ਬਹੁਤ ਔਖਾ ਹੈ ਮਜ਼ਮੂਨ ਗੁਰੂ ਨੂੰ ਸਮਝਣਾ ਸਮਝਾਣਾ ਪ੍ਰਭੂ ਨੂੰ ਸਮਝਣਾ ਸਮਝਾਣਾ ਬਹੁਤ ਬਾਰੀਕ ਮਜ਼ਮੂਨ ਹੈ অতি ਸੂਖਸ਼ਮ ਮਜ਼ਮੂਨ ਹੈ অতি ਸੂਖਸ਼ਮ ਇਸ ਸਵਾਸੇ ਚੋਟੀ ਦਾ ਸੈਂਟਿਸਟ ਵੀ ਨਹੀਂ ਪਹੁੰਚ ਸਕਿਆ ਉੱਥੇ ਜਿੱਥੇ ਇੱਕ ਭਗਤ ਪਹੁੰਚ ਜਾਂਦਾ ਹੈ ਪੰਡਤ ਸੂਰਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕਹੋ ਕੋਈ ਸੂਰਬੀਰ ਕੋਈ ਚਤਰਪਤੀ ਰਾਜਾ ਕੋਈ ਛੋਟੀ ਦਾ ਗਿਆਨੀ ਕੋਈ ਛੋਟੀ ਦਾ ਦਾਰਸ਼ਨਿਕ ਤੇ ਸੈਂਟਿਸਟ ਉੱਥੇ ਨਹੀਂ ਪਹੁੰਚ ਸਕਦਾ ਜਿੱਥੇ ਭਗਤ ਪਹੁੰਚ ਜਾਂਦਾ ਹੈ ਜਿੱਥੇ ਬ੍ਰਹਮ ਗਿਆਨੀ ਜੋ ਹੈ ਪਹੁੰਚ ਜਾਂਦਾ ਹੈ ਤੋਂ ਮੈਂ ਫਿਰ ਅਰਜ਼ ਕਰਾਂ ਦਰ ਘਰ ਕੀ ਸੌਜੀ ਨਾਏ ਘਰ ਹੈ ਪ੍ਰਮਾਤਮਾ ਦਰ ਹੈ ਗੁਰੂ ਔਰ ਦਰ ਘਰ ਨਾਲੋਂ ਅਲੱਗ ਨਹੀਂ ਆਉਂਦਾ ਉਸੇ ਨੂੰ ਦਰ ਕਹਿੰਦੇ ਨੇ ਜੋ ਘਰ ਦੇ ਨਾਲ ਲੱਗਿਆ ਕਿ ਘਰ ਦੇ ਵਿੱਚ ਜਾਣਾ ਹੈ ਦਰ ਦੇ ਚੋਂ ਲੰਘਣਾ ਪੈਣਾ ਦਰ ਦੇ ਚ ਲੰਘ ਕੇ ਘਰ ਦੇ ਵਿੱਚ ਪ੍ਰਵੇਸ਼ ਮਿਲੇਗਾ ਦੋਸ਼ਬਦ ਵਿੱਚ ਕਮਾ ਖੁਲਾਸਾ ਫਿਰ ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ ਉਹ ਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ ਉਹ ਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ ਔਰ ਜੋ ਪ੍ਰਕਾਸ਼ ਦੇ ਰੂਪ ਦੇ ਚ ਘਰ ਹੈ ਉਹੀ ਸ਼ਬਦ ਦੇ ਰੂਪ ਦੇ ਚ ਦਰ ਹੈ ਔਰ ਜੋ ਸ਼ਬਦ ਦੇ ਰੂਪ ਦੇ ਚ ਦਰ ਹੈ ਉਹ ਹੀ ਪ੍ਰਕਾਸ਼ ਦੇ ਰੂਪ ਦੇ ਚ ਘਰ ਹੈ ਜੋ ਪਰਮਾਤਮਾ ਦੇ ਰੂਪ ਦੇ ਚ ਘਰ ਹੈ ਉਹੀ ਗੁਰੂ ਦੇ ਰੂਪ ਦੇ ਚ ਦਰ ਹੈ ਔਰ ਜੋ ਗੁਰੂ ਦੇ ਰੂਪ ਦੇ ਚ ਦਰ ਹੈ ਉਹੀ ਪ੍ਰਮਾਤਮਾ ਦੇ ਰੂਪ ਦੇ ਚ ਘਰ ਹੈ ਨਾ ਨਿਕ ਸੋ ਦੇ ਸਿਮਰਤ ਬੇਦ ਪਾਰ ਬ੍ਰਹਮ ਗੁਰੂ ਨਾਹੀ ਭੇਦ ਪਾਰ ਬ੍ਰਹਮ ਤੇ ਗੁਰੂ ਦੇ ਚ ਭੇਦ ਨਹੀਂ ਹੈ ਤੇ ਜੇ ਭੇਦ ਹੀ ਨਹੀਂ ਹੈ ਤਾਂ ਫਿਰ ਇਹ ਦੋ ਨਾਮ ਕਿਉਂ ਨੇ ਇਹ ਗੁਰੂ ਇਹ ਪ੍ਰਭੂ ਇਹ ਪ੍ਰਮਾਤਮਾ ਹੈ ਗੁਰੂ ਅਗਰ ਭੇਦ ਨਹੀਂ ਦੋਵੇਂ ਇਕ ਨੇ ਤਾਂ ਫਿਰ ਦੋਹਾਂ ਦਾ ਨਾਮ ਇਕ ਹੋਣਾ ਚਾਹੀਦਾ ਦੋ ਨਾਮ ਨੇ ਦੋਹਾਂ ਦੀਆਂ ਕਿਰਿਆਵਾਂ ਵੱਖ-ਵੱਖ ਨੇ। ਤੋਂ ਫਿਰ ਦੋ ਹਸਤੀਆਂ ਹੋਣੀਆਂ। ਦੋ ਹਸਤੀਆਂ ਨਹੀਂ ਹੈ। ਨਾ ਨੇਕ ਸੋਦੇ ਸਿਮਰਤ ਭੇਦ। ਪਾਰ ਬ੍ਰਹਮ ਗੁਰੂ ਨਾਹੀ ਭੇਦ। ਪਾਰ ਬ੍ਰਹਮ ਤੇ ਗੁਰੂ ਦੇ ਕੋਈ ਭੇਦ ਨਹੀਂ। ਦਰ ਘਰ ਨੂੰ ਲਗਿਆ ਹੋਇਆ, ਘਰ ਦਰ ਦੇ ਨਾਲ ਜੁੜਿਆ ਹੋਇਆ। ਪ੍ਰਭੂ ਗੁਰੂ ਦੇ ਨਾਲ ਜੁੜਿਆ ਹੋਇਆ ਹੈ ਗੁਰੂ ਪ੍ਰਭੂ ਦੇ ਨਾਲ ਜੁੜਿਆ ਹੋਇਆ ਇੰਜ ਦਰ ਘਰ ਦੇ ਨਾਲ ਜੁੜਿਆ ਹੋਇਆ ਹੈ ਘਰ ਦਰ ਦੇ ਨਾਲ ਜੁੜਿਆ ਸੋ ਦਰ ਕਿਹਾ ਸੋ ਘਰ ਕਿਹਾ ਇਸ ਦਰ ਤੱਕ ਸਾਡਾ ਤਨ ਜਾਏਗਾ ਕਤਈ ਨਹੀਂ ਕਤਈ ਨਹੀਂ ਤਨ ਜਾ ਹੀ ਨਹੀਂ ਸਕਦਾ ਨਿਰਆਕਾਰ ਦੇ ਦੇਸ਼ ஏ ਆਕਾਰ ਤਨ ਨਹੀਂ ਜਾ ਸਕਦਾ ਨਿਰੰਕਾਰ ਦਾ ਦੇਸ ਜੇ ਦਾ ਕੋਈ ਆਕਾਰ ਨਹੀਂ ਚੱਕਰ ਨਹੀਂ ਚਿਹਨ ਨਹੀਂ ਰੂਪ ਨਹੀਂ ਰੰਗ ਨਹੀਂ ਇਹ ਤਨ ਨਹੀਂ ਜਾ ਸਕਦਾ ਤਨ ਤੇ ਹੀ ਰਹਿ ਜਾਏਗਾ ਨਿਰੰਕਾਰ ਦੇ ਦੇਸ ਸਾਡਾ ਮਨ ਜਾ ਸਕਦਾ ਸਾਡਾ ਮਨ ਜਾ ਸਕਦਾ ਕਾਰਨ ਏ ਮਨ ਆਇਆ ਵੀ ਸਿੱਧਾ ਸਿੱਧੇ ਰੋਬ ਦੇ ਚ ਨਿਰੰਕਾਰ ਤੋਂ ਆਇਆ ਇਸ ਵਾਸਤੇ ਗੁਰਬਾਣੀ ਕਹਿੰਦੀ ਏ ਤਨ ਤੇ ਮਿੱਟੀ ਏ ਮਿੱਟੀ ਫੇਰ ਜਾਏਗੀ ਮਨ ਜੋਤ ਹੈ ਇਹ ਜੋਤ ਦੇ ਚ ਜੋਤ ਹੋ ਸਕਦਾ ਏ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਮਨ ਸੂਖਸ਼ਮ ਸਰੀਰ ਹੈ ਇਨਰਲ ਬਾਡੀ ਹੈ ਸਰੀਰ ਦੇ ਅੰਦਰ ਇਕ ਸੂਖਮ ਸਰੀਰ کئی ਪਰਸ਼ ਇਸ ਢਾਂਗ ਨਾਲ ਵੀ ਜੀਂਦੇ ਨੇ ਔਰ ਇਤਨੇ ਉੱਚੀ ਜ਼ਿੰਦਗੀ ਬਤੀਤ ਕਰਦੇ ਨੇ ਵਕਤੀ ਤੌਰ ਤੇ ਸੂਖਮ ਸਰੀਰ ਦਾ ਸੰਬੰਧ ਅਸਥੂਲ ਸਰੀਰ ਨਾਲ ਤੋੜ ਵੀ ਦਿੰਦੇ ਨੇ ਕੁਝ ਦਿਨਾਂ ਲਈ ਕੁਝ ਘੰਟਿਆਂ ਲਈ ਕੁਝ ਸਮੇਂ ਲਈ ਸਨਾਤਨ ਜਗ ਦੇ ਮਹਾਨ ਜਗਤ ਗੁਰੂ ਸ਼ੰਕਰਾਚਾਰੀ ਇੱਕ ਮਹੀਨੇ ਆਪਣੇ ਸਰੀਰ ਚੋਂ ਨਿਕਲ ਗਏ ਇਹਨਾਂ ਨੇ ਆਪਣਾ ਸੂਖਸ਼ਮ ਸਰੀਰ ਜਿਹਨੂੰ ਜੋਤ ਕਹਿੰਦੇ ਨੇ ਮਨ ਕਹਿੰਦੇ ਨੇ ਕੱਢ ਦਿੱਤਾ ਚੇਲਿਆਂ ਨੂੰ ਕਿਹਾ ਇਸ ਸਰੀਰ ਦੀ ਰੱਖਿਆ ਕਰਨੇ ਮੈਂ ਇੱਕ ਮਹੀਨੇ ਬਾਅਦ ਆਵਾਂਗਾ ਪਿਛੋਕੜ ਸਾਰੀ ਗਾਥਾ ਨਾ ਸੁਣਾਵਾ ਇਹ ਰਾਮ ਰਾਏ ਵੀ ਕਰ ਲੈਂਦੇ ਸੰਧਨ ਗੁਰੂ ਹਰ ਰਾਏ ਸਾਹਿਬ ਜੀ ਦੇ ਸਹਿਬਜ਼ਾਦੇ ਆਪਣੀ ਪਤਨੀ ਨੂੰ ਕਿਹਾ ਮੈਂ 7 ਦਿਨ ਬਾਅਦ ਆਵਾਂ ਮੈਂ ਹੋਰ ਮੰਡਲਾਂ ਦੇ ਜਾਣਾ ਮੇਰੀ ਦੇਹੀ ਦਾ ਖਿਆਲ ਰੱਖੇ ਮੇਰੇ ਸਰੀਰ ਦਾ ਖਿਆਲ ਰੱਖੇ RAM ਰਾਏ ਮਸੰਧਾ ਨੂੰ ਮੌਕਾ ਮਿਲ ਗਿਆ RAM ਰਾਏ ਦੀ ਦੇਹੀ ਨੂੰ ਅੱਗ ਲਾ ਦਈਏ ਤੇ ਆਪਾਂ ਖੁਦ ਗੁਰੂ ਬਣ ਗਏ ਇਹ ਵਿਚਕਾਰ ਰੋੜ ਹੈ ਇਹਨੂੰ ਹਟਾਓ ਅਰਥੀ ਸਜਾ ਲਈ ਅਰਥੀ ਕੱਢਣ ਲੱਗੇ ਰਾਮ ਰਾਏ ਦੀ ਪਤਨੀ ਜ਼ਾਰੋ ਜ਼ਾਰ ਰੋਂਦੀ ਏ ਦੁਸ਼ਟੋ ਇੱਕ ਹਫਤਾ ਤੋਂ ਉਡੀਕ ਕਰੋ ਅੱਜ ਤੇ ਤਿੰਨ ਦਿਨ ਹੋਏ ਮੈਨੂੰ ਕਹਿ ਗਏ ਨੇ ਸੱਤ ਦਿਨਾਂ ਬਾਅਦ ਮੈਂ ਆਵਾਂਗਾ ਉਡੀਕ ਕਰੋ ਨਹੀਂ ਇਹ ਮਰ ਗਏ ਨਾ ਮਰ ਗਏ ਬੜੇ ਉਸਨੇ ਤਰਲੇ ਪਰ ਬੜੇ ਉਸਨੇ ਰੋਧਨ ਕੀਤਾ ਮਸੰਦਾਂ ਦੀ ਤਾਕਤ ਲਹਿ ਗਏ ਸਮਸ਼ਾਨ ਦਾ ਅਗਲਾ ਦਿੱਤੀ ਅੱਧਾ ਸਰੀਰ ਜਲ ਗਿਆ ਰਾਮ ਰਾਏ ਦਾ ਸੂਖਸ਼ਮ ਸਰੀਰ ਆਇਆ ਪਰ ਪਿੰਜਰਾ ਜਲ ਚੁਕਿਆ ਸੀ ਘਰ ਜਲ ਚੁਕਿਆ ਸੀ ਘਰ ਰਹਿਣ ਦੇ ਲਾਇਕ ਨਹੀਂ ਰਿਹਾ ਸੀ ਫਿਰ ਵੀ ਉਸ ਸੂਖਮ ਸਰੀਰ ਨੇ ਅਸਥੂਲ ਸਰੀਰ ਦੇ ਵਿੱਚ ਪ੍ਰਵੇਸ਼ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਅਗ ਉਸ ਸੂਖਮ ਸਰੀਰ ਨੂੰ ਨਹੀਂ ਛੱਡੂਗੀ ਪਾਣੀ ਨਹੀਂ ਡੋਬ ਲੱਗ ਉਸ ਸਰੀਰ ਦੇ ਵਿੱਚ ਪ੍ਰਵੇਸ਼ ਕਰਕੇ ਰਾਮ ਰਾਏ ਉੱਚੀ ਆਵਾਜ਼ ਦੇ ਵਿੱਚ ਬੋਲੇ ਦੁਸ਼ਤੋ ਮਸੰਦੋ ਤੁਸੀਂ ਮੈਨੂੰ ਜ਼ਿੰਦਾ ਛੜਿਆ ਗੁਰੂ ਤੁਹਾਨੂੰ ਜ਼ਿੰਦਾ ਛੜੇਗਾ ਕੁਸੀਂ ਮੈਨੂੰ ਜ਼ਿੰਦਾ ਜਲਾ ਦਿੱਤਾ ਹੈ ਗੁਰੂ ਤੁਹਾਨੂੰ ਜ਼ਿੰਦਾ ਜਲਾਏਗਾ ਕਿਨ ਸਾਰਿਆਂ ਹੀ ਮਸੰਦਾਂ ਨੂੰ ਡੇਰਾ ਦੋਨ ਦੇ ਵਿੱਚ ਜ਼ਿੰਦਾ ਜਲਾਇਆ ਗਿਆ ਸੀ ਇਸ ਤਰ੍ਹਾਂ ਦੀਆਂ अनेका ਘਟਨਾਵਾਂ ਆਪਾਂ ਜਿੰਨੇ ਬੈਠੇ ਨੇ ਇਤਨੇ ਸਤਸੰਗ ਦੇ ਵਿੱਚ ਸੂਖਮ ਸਰੀਰ ਹੋਣਗੇ ਇਤਨੇ ਹੋਣ ਕਿਹੜੇ ਸੂਖਮ ਸਰੀਰ ਪ੍ਰਥਮ ਤੇ ਉਹ ਸਿੱਧ ਪੁਰਸ਼ ਜੋ ਇਸ ਅਸਥੂਲ ਦੇਹੀ ਦੇ ਕਿਦਰੇ ਵੀ ਹੋਣ ਤੇ ਕਿਸੇ satsang ਨੂੰ ਮਨ ਭਾਵਦਾ ਉਹ ਦੇਖ ਲੈਣ ਦੂਰ ਹੋਣ ਤੇ ਇਸ ਸਰੀਰ ਨਾਲ ਪਹੁੰਚਣਾ ਬੜਾ ਔਖਾ ਹੋਵੇ ਸੂਕਸ਼ਮ ਸਰੀਰ ਕਢ ਲੈਣ ਦੇ ਪਹੁੰਚਾ ਪ੍ਰਥਮ ਦੂਸਰਾ ਜਿਨ੍ਹਾਂ ਦੀ ਮੌਤ ਹੋ ਗਈ ਸਰੀਰ ਦੀ ਮੌਤ ਹੋ ਗਈ ਇਹਦੀ ਮੌਤ ਢੇਢੇਰੀ ਹੋ ਜਾਂਦਾ ਮਿੱਟੀ ਹੋ ਜਾਂਦਾ ਸੂਖਸ਼ਮ ਸਰੀਰ ਨਾ ਜਲਾਇਆ ਜਾਂਦਾ ਇਹ ਨਾ ਡੇ ਡੇਰੀ ਹੁੰਦਾ ਆਮ حالات ਵਿੱਚ ਸਰੀਰ ਦੀ ਮ੍ਰਿਤੂ ਤੋਂ ਬਾਅਦ ਸੂਖਸ਼ਮ ਸਰੀਰ 13 ਦਿਨਾਂ ਦੇ ਅੰਦਰ ਕਿਧਰੇ ਨਾ ਕਿਧਰੇ ਗਰਭ ਦੇ ਵਿੱਚ ਪ੍ਰਵੇਸ਼ ਕਰ ਜਾਂਦਾ ਹੈ ਹਰ ਵਕਤ ਮੌਤ ਹੋ ਰਹੀ ਹੈ ਹਰ ਵਕਤ ਗਰਭ ਦੇ ਵਿੱਚ ਪ੍ਰਵੇਸ਼ ਕਰਨ ਦੀ ਸਹੂਲियत ਸੰਸਾਰ ਵਿੱਚ ਮੌਜੂਦ ਹੈ 13 ਦਿਨਾਂ ਦੇ ਅੰਦਰ ਅੰਦਰ ਇਹ ਸੂਖਸ਼ਮ ਦੇਹੀ ਕਿਧਰੇ ਨਾ ਕਿਧਰੇ ਪ੍ਰਵੇਸ਼ ਕਰ ਜਾਂਦੀ ਜੋ ਆਮ ਸਾਧਾਰਨ ਲੋਕ ਨੇ ਸਾਧਾਰਨ ਕਿਸ ਨੂੰ ਕਹੋਗੇ ਸੱਚ ਵੀ ਬੋਲਦੇ ਰਹੇ ਝੂਠ ਵੀ ਬੋਲਦੇ ਰਹੇ ਪੁੰਨ ਵੀ ਕਰਦੇ ਰਹੇ ਪਾਪ ਵੀ ਕਰਦੇ ਰਹੇ ਸੰਤ ਸੰਗ ਵੀ ਕਰਦੇ ਰਹੇ ਕੋ ਸੰਗਤ ਵੀ ਕਰਦੇ ਰਹੇ ਸਦਕੇ ਗੁਰਬਾਣੀ ਦੀ ਕਥਾ ਵੀ ਸੁਣੀਏ ਗੁਰਬਾਣੀ ਦਾ ਪਾਠ ਵੀ ਕਰੀਏ ਗੰਦੇ ਗੀਤ ਵੀ ਅਲਾਪੀਏ ਕਦਮ ਅੱਗੇ ਚਲਦੇ ਰਹੇ ਕਦਮ ਪਿੱਛੇ ਚਲਦੇ ਰਹੇ ਨਾ ਅੱਗੇ ਗਏ ਨਾ ਪਿੱਛੇ ਗਏ ਉੱਥੇ ਦੇ ਉੱਥੇ ਇਹਨਾਂ ਨੂੰ ਸਾਧਾਰਨ ਕਹਿੰਦੇ ਨੇ ਇਹ 13 ਦਿਨਾਂ ਦੇ ਅੰਦਰ ਕਿਤੇ ਨੇ ਨਾ ਕਿਧਰੇ ਗਰਭ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਜਿਹੜੇ ਅਸਾਧਾਰਨ ਸਾਧਾਰਨ ਨਹੀਂ ਨੇ ਅਸਾਧਾਰਨ ਅਸਾਧਾਰਨ ਕੌਣ ਬੜਾ ਭਜਨ ਕੀਤਾ ਹੈ ਬੜਾ ਨਾਮ ਜਪੇ बड़ी सेवा की है बड़ी बंदगी लेकिन मोक्ष गति तक नहीं पहुंच सके दर तक नहीं पहुंच सके घर तक नहीं पहुंच सके रस्ते च ही रह समझ नहीं सी समझ सी घर की समझ नहीं सी समझ सी फिर क्यों नहीं पहुंचे वाट लंबी है ਪੈਂਡਾ ਵਿਖੜ। ਤੁਸੀਂ ਆਖੋਗੇ ਉਹ ਰਸਤਾ ਕਿਹੜਾ ਹੈ ਉਹ ਪੈਂਡਾ ਕਿਹੜਾ ਹੈ। ਹੁਣ ਮੈਂ ਅਰਜ਼ ਕਰਾਂ ਉਹ ਚੱਲਣ ਦੇ ਨਾਲ ਹੀ ਰਸਤਾ ਬਣਦਾ ਉਹ ਜ ਕੋਈ ਨਹੀਂ। ਉਹ ਜ ਕੋਈ ਨਹੀਂ। ਦੋ ਪੰਕਤੀਆਂ ਮੈਂ ਤੁਹਾਨੂੰ ਸਰਵਨ ਕਰਾਵਾਂ। ਗੁਰਮੁਖ ਖੋਜ ਅਗਮ ਹੈ ਜਿਉਂ ਜਲ ਅੰਦਰ ਮੇ ਨ ਫਿਰੰਦਾ। ਗੁਰਮੁਖ ਖੋਜ ਅਲਕ ਹੈ ਜਿਉਂ ਆਕਾਸ਼ੇ ਪੰਖ ਉਡੰਦਾ। ਮੱਛੀ ਜੈਸੇ ਪਾਣੀ ਵਿੱਚ ਚਲਦੀ ਏ ਉਹਦੇ ਚੱਲਣ ਨਾਲ ਰਸਤਾ ਬਣਦਾ ਓੰਜ ਕੋਈ ਰਸਤਾ ਨਹੀਂ ਚਲਦੀ ਏ ਤੇ ਰਸਤਾ ਬਣਦਾ ਓੰਜ ਨਹੀਂ ਪੰਛੀ ਆਕਾਸ਼ ਦੇ ਜਦ ਉੱਡਦਾ ਹੈ ਉੱਡਦੇ ਹੀ ਮਾਰਗ ਬਣਦਾ ਹੈ ਓੰਜ ਕੋਈ ਮਾਰਗ ਨਹੀਂ ਗੁਰਮੁਖ ਅਬਿਆਸੀ ਜੈਸੇ ਵਾਹਿਗੁਰੂ ਵਾਹਿਗੁਰੂ ਜਪਦਾ ਹੈ ਜਪਣ ਨਾਲ ਰਸਤਾ ਬਣਦਾ ਓਨ ਕੋਈ ਰਸਤਾ ਨਹੀਂ ਕੋਈ ਰਸਤਾ ਜਪਦੇ ਰਸਤਾ ਬਣਿਆ ਗੁਰੂ ਉਹ ਕੋ ਖੋਜ ਅਗਮ ਹੈ ਜਿਉਂ ਜਲ ਅੰਦਰ ਮੀਨ ਫਿਰੰਦ ਮੱਛੀ ਚਲਪਈ ਰਸਤਾ ਬਣਦਾ ਗਿਆ ਇਹਨੇ ਜਪ ਆਰੰਭ ਕਰ ਦਿੱਤਾ ਹੈ ਅੰਮ੍ਰਿਤ ਵੇਲੇ ਵਾਹਿਗੁਰੂ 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 ਜੇ ਜਪਣਾ ਵਿਅਰਥ ਨਹੀਂ ਜਾਏਗਾ ਇੱਕ ਤਿਲ ਨਹੀਂ ਬਣਨੇਗਾ ਲੈ ਵਿਅਰਥ ਨਹੀਂ ਜਾਏਗਾ ਰਸਤਾ ਬਣੇਗਾ ਇਹਨੀਆਂ ਲੋਕ ਵਖਰੀ ਹੈ ਕਿ ਜੀਵਨ ਰਸਤੇ 'ਚ ਹੀ ਰਹਿ ਜਾਏ ਜਾਂ ਘਰ ਪਹੁੰਚੇ ਜਿਹੜੇ ਚੱਲਤੇ ਪੈ ਪਰ ਰਸਤੇ 'ਚ ਹੀ ਰਹਿ ਗਏ ਘਰ ਤੱਕ ਨਾ ਪਹੁੰਚੇ ਇਹਨਾਂ ਨੂੰ ਅਸਾਧਾਰਨ ਕਹਿੰਦੇ ਨੇ ਇਹ ਸਾਧਾਰਨ ਲੋਕ ਨਹੀਂ ਨੇ ਅਸਾਧਾਰਨ ਨੇ ਇਹ ਸੂਖਸ਼ਮ ਦੇਹੀ ਬਹੁਤ ਜਲਦ ਜਨਮ ਨਹੀਂ ਲੈਂਦੀ ਇਹ ਸੂਖਸ਼ਮ ਸਰੀਰ ਬਹੁਛੇਤੀ ਗਰਭ ਦੇ ਚ ਪ੍ਰਵੇਸ਼ ਨਹੀਂ ਕਰਦਾ ਕਿਉਂ ਜਿੰਨੀ ਵਾਰਟ ਇਸਨੇ ਤੈ ਕੀਤੀਏ ਚਲ ਚਲ ਕੇ ਇਤਨੇ ਸੰਸਕਾਰਾਂ ਵਾਲੀ ਕੋਈ ਮਾਂ ਹੋਵੇ ਤਾਂ ਗਰਭ ਦੇ ਚ ਪ੍ਰਵੇਸ਼ ਕਰਨਗੇ ਵਰਨਾ ਨਾ ਇਸ ਤਰ੍ਹਾਂ ਦੀ ਕੋਈ ਮਾਂ ਹੋਵੇ ਜਿਹੜੇ ਉਹਨਾਂ ਕੋਲ ਸੰਸਕਾਰ ਨਹੀਂ ਚਲ ਚਲ ਕੇ ਜੋ ਉਹਨਾਂ ਨੂੰ ਅਨੁਭਵ ਮਿਲੇ ਦੂਸਰੇ ਅਸਾਧਾਰਨ ਕੌ ਜਿਵੇਂ 80 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ Aurangzeb ਆਪਣੇ ਤਿੰਨ ਭਰਾਵਾਂ ਨੂੰ ਮਾਰ ਕੇ ਭਤੀਜਿਆਂ ਨੂੰ ਮਾਰ ਕੇ ਆਪਣੇ ਪਿਓ ਨੂੰ ਜੇਲ੍ਹ ਦੇ ਚ ਪਾ ਕੇ ਸਿੰਘਾਸਣ ਤੇ ਬੈਠਾ ਹੈ ਇਹ ਕੰਮ ਕੋਈ ਉਹ ਕਰ ਸਕਦਾ ਜਿਹਦੇ ਕੋਲ ਦਿਲ ਨਹੀਂ ਪੱਥਰ ਹੋਵੇ ਦਿਮਾਗ ਨਾ ਜੜ ਹੋਵੇ ਮਨੁੱਖ ਨਾ ਵੈਸ਼ੀ ਹੋਵੇ ਬਰਿੰਦਾ ਹੋਵੇ ਉਹ ਕਰ ਸਕਦਾ ਭਤੀਜਿਆਂ ਨੂੰ ਵੀ ਮਾਰ ਦੋ ਪਰਾਂਵਾ ਨੂੰ ਵੀ ਮਾਰ ਦੋ ਬੁੱਢੇ ਪੇਵਨ ਨੂੰ ਵੀ ਜੇਲ੍ਹ ਦੇ ਚੜ੍ਹ ਭਾ ਕੇ ਮਾਰੋ ਵੱਡੀ ਭੈਣ ਜਹਾਂ ਆਰਾ ਆਈ ਉਹਨਾਂ ਨੂੰ ਜਦ ਪਤਾ ਚੱਲਿਆ ਕਿ ਦਾਰੇ ਨੂੰ ਵੀ ਮਾਰ ਦਿੱਤਾ ਸੁਣਿਆ ਸੀ ਉਸਨੇ ਪਹਿਲੇ ਸ਼ੋਜਾਨ ਨੂੰ ਮਾਰ ਦਿੱਤਾ ਮੁਰਾਦ ਨੂੰ ਮਾਰ ਦਿੱਤਾ ਪਰ ਜਦ ਹੁਣ ਪਤਾ ਚੱਲਿਆ ਦਾਰੇ ਨੂੰ ਵੀ ਮਾਰ ਦਿੱਤਾ ਦਾਰਾ ਬੜਾ ਨੇਕ ਤਬੀਅਤ ਇਨਸਾਨ ਸੀ ਦਾਨੇ ਮਿਜ਼ਾਜ ਸੀ ਔਰ ਗਿਆਨੀ ਸੀ ਸ਼ਾਇਰ ਸੀ ਕਵੀ ਸੀ ਵਿਦਵਾਨ ਸੀ ਸੂਫੀ ਫਕੀਰਾਂ ਦੀ ਜ਼ਿਆਦਾ ਸੰਗਤ ਵਿੱਚ ਰਹਿੰਦਾ ਸੀ ਫਕੀਰ ਤਬੀਅਤ ਇਨਸਾਨ ਸੀ ਜਹਾਂ ਆਰਾਏ ਵੱਡੇ ਭੈਣ ਇਸ ਬੇਰਾਨੇ ਨਾਲ ਬੜਾ ਪਿਆਰ ਕਰਦੇ ਸੀ ਔਰ ਬੜੀਆਂ ਦੁਆਵਾਂ ਦਿੰਦੀ ਸੀ ਤੋਂ ਖੁਦਾ ਦੇ ਮਾਰਗ ਤੇ ਚਲੇ ਹੈ ਖੁਦਾ ਤੈਨੂੰ ਆਪਣੇ ਘਰ ਤੱਕ ਪਹੁੰਚਾਵੇ ਤੈਨੂੰ ਪੂਰ ਬੋਧ ਹਾਸਲ ਹੋਵੇ ਪਰ ਜਦ ਪਤਾ ਚਲਿਆ ਬੜੀ ਬੇਦਰਦੀ ਨਾਲ ਔਰੰਗਜ਼ੇਬ ਨੇ ਦਾਰੇ ਨੂੰ ਵੀ ਕਤਲ ਕਰ ਦਿੱਤਾ ਰੋਂਦੀ ਹੋਈ ਆਈ ਔਰੰਗਜ਼ੇਬ ਕੋਲੋਂ ਪਹਿਲੇ ਤੇ ਬੜੀ ਤੜਨਾ ਕੀਤੀ ਮੂਰਖਾ ਤੂੰ ਇਹ ਕੀ ਕੀਤਾ ਮਾਸੂਮ ਬੇਰਾਗ ਖੁਦਾ ਤਰਸ ਬੇਰਾਗ ਖੁਦਾ ਸ਼ਨਾਸ ਜੋਸੀ ਔਰ ਬੜਾ ਸਹਿਜ ਦਿਲਵੰਦਾ ਪਿਆਜ਼ ਦਿਲਵੰਦਾ ਬੜਾ ਦਾਨੇ ਮિજાਜ ਦਾ ਤੋਂ ਉਹਨਾਂ ਵੀ ਮਾਰ ਦਿੱਤਾ ਕਹਿੰਦੇ ਅੰਦਰ ਇਤਨਾ ਜੋਸ਼ ਆਇਆ ਜਹਾਂ ਆਰਾ ਨੇ ਹੱਥ ਚੁਕ ਲਿਆ ਔਰੰਗਜ਼ੇਬ ਨੂੰ ਮਾਰਨ ਵਾਸਤੇ ਇਹ ਤੋਂ ਕੀ ਕੀਤਾ ਔਰੰਗਜ਼ੇਬ ਨੇ ਉਸੇ ਵਕਤ ਉਹਦੀ ਗੋਤ ਪਕੜੀ ਘਸੀਟ ਕੇ ਲੈ ਗਿਆ ਜਿਸ ਕਮਰੇ ਦੇ ਵਿੱਚ ਪਿਓ ਬੰਦ ਸੀ ਨਾਲ ਦੇ ਕਮਰੇ ਵਿੱਚ ਉਹਨੂੰ ਬੰਦ ਕੀਤਾ 7 ਸਾਲ ਵਿਚਾਰੀ ਜੇਲ੍ਹ ਦੇ ਚ ਰਹੀ ਇਹ ਕੰਮ ਕੋਈ ਉਹ ਕਰ ਸਕਦਾ ਜਿਹਦੇ ਕੋਲ ਦਿਲ ਨਹੀਂ ਪੱਥਰ ਹੋਵੇ ਜਿਹਦੇ ਕੋਲ ਦਿਮਾਗ ਨਹੀਂ ਸਿਰਫ ਜੜ ਬੂਸਾ ਹੋਵੇ ਕੁਝ ਵੀ ਕੁਝ ਵੀ ਐਸੇ ਮਨੁੱਖਾਂ ਦਾ ਜਲਦੀ ਜਨਮ ਨਹੀਂ ਆਉਂਦਾ ਈਟਲਰ ਜੈਸਿਆਂ ਦਾ ਜਲਦੀ ਜਨਮ ਨਹੀਂ ਹੁੰਦਾ ਹਰ ਨਾਕਰ ਜੈਸਿਆਂ ਦਾ ਜਲਦੀ ਜਨਮ ਨਹੀਂ ਹੁੰਦਾ ਕਿਤਨਾ ਮੌੜ ਕਿਤਨਾ ਚੇਤ ਪਸ਼ਵਾਨ ਨੂੰ ਮਾਰ ਕਰ ਗਿਆ ਸਤ ਸਾਲ ਦੇ ਪ੍ਰਹਿਲਾਦ ਨੂੰ 마ਸੂਮ ਬੱਚਾ ਹੈ আর রাক্ষস ਕਹਿੰਦਾ ਤੂੰ জপਿਆ কর জলহার 나কশ স্থলহার 나কশ تاکہ ਤੈਨੂੰ ਵੇਖ ਕੇ ਹੋਰ ਬੱਚੇ ਵੀ জਪਣ ਤੇ ਅਸੀਂ ਨਿਰੰਕਾਰ ਕਰਕੇ ਦੁਨੀਆ ਦੇ ਚ ਜਾਣੇ যাইਏ ਨਿਰੰਕਾਰ ਹੋਣ ਦੀ ਤੋਫੀਕ ਮਨੁੱਖ ਨੂੰ ਨਿਰੰਕਾਰ ਨੇ ਦਿੱਤੀ ਹੈ ਧਿਆਨ ਨਾਲ ਸੁਣਨਾ ਨਿਰੰਕਾਰ ਹੋਣ ਦੀ ਉਮੰਗ ਤੇ ਤੜਪ ਵੀ ਮਨੁੱਖ ਨੂੰ ਦਿੱਤੀ ਹੈ ਮਨੁੱਖ ਐਸਾ ਜੀਵਨ ਚਾਹੁੰਦਾ ਜਿਹਦੇ ਚ ਮੌਤ ਨਾ ਹੋਵੇ ਐਸਾ ਜੀਵਨ ਕੇਵਲ ਪ੍ਰਮਾਤਮਾ ਕੋਲ ਹੈ ਜਿਹਦੇ ਕੋਲ ਮੌਤ ਨਹੀਂ ਮਨੁੱਖ ਐਸਾ ਰਸ ਚਾਹੁੰਦਾ ਜੋ ਕਦੀ ਬੇਰਸ ਨਾ ਹੋਵੇ ਤਾਂ ਐਸਾ ਮਹਾ ਰਸ ਤੇ ਪ੍ਰਮਾਤਮਾ ਨੇ ਮਨੁੱਖ ਐਸਾ ਸੁਖ ਚਾਹੁੰਦਾ ਹੈ ਜੋ ਕਦੀ ਦੁੱਖ ਦੇ ਚਾ ਨਾ ਬਦਲੇ ਐਸਾ ਸੁਖ ਤੇ ਕੇਵਲ ਪਰਮਾਤਮਾ ਦਾ ਮਨੁੱਖ ਐਸੀ ਸ਼ਕਤੀ ਚਾਹੁੰਦਾ ਹੈ ਜੋ ਕਦੀ ਕਮਜ਼ੋਰੀ ਦੇ ਚਾ ਨਾ ਬਦਲੇ ਉਸ ਮਹਾ ਸ਼ਕਤੀ ਦਾ ਨਾ ਹੀ ਤੇ ਪਰਮਾਤਮਾ ਹੁਰ ਕੀ ਹੈ ਮਨੁੱਖ ਪਰਮਾਤਮਾ ਹੋਣਾ ਚਾਹੁੰਦਾ ਹੈ ਹੋਣਾ ਚਾਹੁੰਦਾ ਹੈ ਪਰਮਾਤਮਾ ਹੋਣ ਦੀ ਸੌਗਾਤ ਪਰਮਾਤਮਾ ਨੇ ਹਰ ਮਨੁੱਖ ਨੂੰ ਦਿੱੱਤੀ ਹੈ। ਹਰੇਕ ਨੂੰ ਦਿੱੱਤੀ ਹੈ। ਕਿਸ ਤਰ੍ਹਾਂ ਪਰਮਾਤਮਾ ਵੇਖਦਾ ਹੈ, ਸਭ ਕੁਝ ਵੇਖਦਾ ਹੈ। ਮਨੁੱਖ ਵੀ ਵੇਖਦਾ ਹੈ ਇਹ ਗਲ ਵਖਰੀਏ, ਸਭ ਕੁਝ ਨੂੰ ਵੇਖਣ ਦੀ ਤੋਫੀਕ ਨਹੀਂ ਪਰ ਵੇਖਦਾ। ਪਰਮਾਤਮਾ ਸੁਣਦਾ ਹੈ, ਵੇਖਦ ਸੁਣਦ ਸਦਾ ਹੈ ਸੰਗੇ। ਮੈਂ ਮੂਰਖ ਜਾਣਿਆ ਦੌੜੀ ਰਿਹਾ। ਸਦਾ ਵੇਖਦਾ ਪਿਆ ਸਭ ਨੂੰ ਵੇਖਦਾ ਪਿਆ ਸਭ ਨੂੰ ਸੁਣਦਾ ਪਿਆ ਸਦਾ ਸੁਣਦਾ ਪਿਆ ਠਾਕਰ ਹਮਰਾ ਸਦ ਬੋਲੰਤਾ ਸਦਾ ਬੋਲਦਾ ਪਿਆ ਔਰ ਉਹਦਾ ਬੋਲ ساری ਦੁਨੀਆ ਦੇ ਜਗੂੰਜ ਰਿਹਾ ਹੈ ਅਨਾਹਦ ਨਾ ਮਨੁੱਖ ਵੀ ਸੁਣਦਾ ਹੈ ਵੇਖਦਾ ਹੈ ਮਨੁੱਖ ਵੀ ਸਮਝਦਾ ਹੈ ਪਰ ਸੀਮਤ ਹੈ ਮਨੁੱਖ ਵੀ ਜਾਣਦਾ ਹੈ ਪਰ ਸੀਮਤ ਹੈ ਇਹ ਅਸੀਮ ਹੋਣਾ ਚਾਹਦਾ ਹੈ ਅਸੀਮ ਤੋਂ ਕੇਵਲ ਪ੍ਰਮਾਤਮਾ ਹੀ ਹੈ ਮਨੁੱਖ ਪ੍ਰਮਾਤਮਾ ਹੋਣਾ ਚਾਹਦਾ ਹੈ ਪ੍ਰਮਾਤਮਾ ਹੋਣ ਦੀ ਇਸ ਦੇ ਅੰਦਰ ਭੁੱਖ ਹੈ ਔਰ ਇੰਜ ਕਹਿ ਲੋ ਸ਼ਾਇਦ ਪ੍ਰਮਾਤਮਾ ਨਹੀਂ ਪਾਈਏ ਔਰ ਐਸਾ ਹੋ ਸਕੇ ਪ੍ਰਮਾਤਮਾ ਹੋ ਸਕੇ ਐਸੀ ਤੋਫੀਕ ਵੀ ਪ੍ਰਮਾਤਮਾ ਨੇ ਦਿੱਤੀ ਹੈ ਸ਼ਾਇਦ ਇਸੇ ਵਾਸਤੇ ਜ਼ਫਰ ਕਹਿੰਦਾ ਹੈ ਬਨਾਇਆ ਐ ਜ਼ਫਰ ਖਾਲਕ ਨੇ ਕਬ ਇਨਸਾਨ ਸੇ ਵੱਡ ਕਰ ਮਲਿਕ ਕੋ ਦੇਵ ਕੋ ਜਨ ਕੋ ਪਰੀ ਕੋ ਊਰੇ ਗੇਲ ਮਾ ਕੋ ਮਨੁਖ ਤੋ ਵੱ ਪਰਮਾਤਮਾ ਨੇ ਕਿਸੇ ਨੂੰ ਨਹੀਂ ਬਣਾਇਆ ਕਿਉਂਕਿ ਮਨੁਖ ਦਾ ਹੀ ਭਵਿਸ਼ ਹੈ ਪਰਮਾਤਮਾ ਹੋਣਾ ਪਸ਼ੂਆਂ ਦਾ ਭਵਿਸ਼ ਅਜੇ ਮਨੁਖ ਹੋਣਾ ਹੈ ਬਨਸਪਤੀ ਦਾ ਭਵਿਸ਼ ਅਜੇ ਪਸ਼ੂ ਹੋਣਾ ਹੈ ਪੱਥਰਾਂ ਦਾ ਭਵਿਸ਼ ਤੇ ਅਜੇ ਬਨਸਪਤੀ ਹੋਣਾ ਹੈ ਕੇਵਲ ਮਨੁਖ ਦਾ ਭਵਿਸ਼ ਹੈ ਪਰਮਾਤਮਾ ਹੋਣਾ ਫਰਵਰੀ ਦਾ ਮਹੀਨਾ ਪਿਛ ਲਿਆ। ਇਸ ਸਾਲ ਦੇ ਜੋ ਲੰਘਿਆ। ਮੈਂ ਕਾਨਪੁਰ ਦੇ ਸੀ। ਸੱਜਣ ਮਿੱਤਰ ਨਾਲ ਸਨ। ਉਹ ਰਤ ਵੇਲੇ ਮੈਂ ਨਿਤਨੇਮ ਪਿਆ ਗਰਾਂ ਤੇ ਫੋਨ ਆਈ ਦਿੱਲੀ। ਮੈਂ ਕਿ ਖੈਰ ਹੋਵੇ ਸਹੀ। ਐ ਅਮਰਤ ਵੇਲੇ 4.5 ਹੋ ਜੇ ਕਿ ਕੌਣ ਫੋਨ ਕਰੇਗਾ। ਦਿੱਲੀ ਤੋਂ ਇੱਕ ਨੌਜਵਾਨ ਕੋਛਣਾ ਜਾਂਦਾ ਮੈਨੂੰ ਕੋਈ ਮਸਕੀਨ ਜੀ ਸੁਣਿਆ ਤੁਸੀਂ ਭਵਿਸ਼ ਵਕਤਾ ਭਵਿਸ਼ ਜਾਣਦੇ ਹੋ ਮੈਂ ਕਹਾ ਜਾਣਨਾ ਭਵਿਸ਼ ਵਕਤਾ ਭਵਿਸ਼ ਜਾਣਨਾ ਖੰਡ ਗਿਆ ਕਿ ਫਿਰ ਮੈਂ ਤੁਸੀਂ ਆ ਰਹੇ ਹੋ ਨਾ ਦਿੱਲੀ ਕੀ ਬਾਈ ਸੰਤ ਬਾਬਾ ਅਤਰ ਸਿੰਘ ਜੀ ਦੀ ਵਰਸੀ ਤੇ ਮੈਂ ਪਹੁੰਚਣਾ ਸੀ ਤੁਸੀਂ ਆ ਰਹੇ ਹੋ ਅਸੀਂ ਪੋਸਟਰ ਪਰੇ ਨੇ ਅਸੀਂ ਤੁਹਾਡੇ ਕੋਲ ਆਵਾਂਗੇ ਆਪਣਾ ਭਵਿਸ਼ ਜਾਣਨ ਵਾਸਤੇ ਮੈਂ ਕਹਉ ਦੋਤੇ ਗੱਲ ਬਹੁਤ ਲੰਬੀ ਹੋ ਜਾਏਗੀ ਬਹੁਤ ਦਿਨ ਪੈਣੇ ਮੈਂ ਤੁਹਾਨੂੰ ਹੁਣੇ ਹੀ ਭਵਿਸ਼ ਦੱਸ ਦਿੰਦਾ ਤੁਸੀਂ ਹੁਣੇ ਹੀ ਪੁੱਛ ਲੋ ਕਹਿੰਦੇ ਹੁਣੇ ਹੀ ਦੱਸ ਦੇਵੋਗੇ ਫੋਨ ਤੇ ਦੱਸ ਦੇਵੋਗੇ ਮੈਂ ਕਹਾਂ ਹੁਣੇ ਹੀ ਦੱਸ ਦਿਆਂ ਤਾਂ ਮੇਰਾ ਭਵਿਸ਼ ਕੀ ਹੈ ਮੈਂ ਕਿ ਕੇਵਲ ਤੇਰਾ ਹੀ ਨਹੀਂ ਤੇਰੇ ਸਾਰੇ ਪਰਿਵਾਰ ਦਾ ਸਾਰੇ ਸੰਸਾਰ ਦੇ ਮਨੁੱਖਾਂ ਦਾ ਇੱਕੋ ਹੀ ਭਵਿਸ਼ ਹੈ ਪ੍ਰਮਾਤਮਾ ਦਾ ਹੋਣਾ ਔਰ ਕੋਈ ਭਵਿਸ਼ ਨਹੀਂ ਚੰਗਾ ਪਰਿਵਾਰ ਮਿਲ ਗਿਆ ਤ੍ਰਿਪਤੀ ਨਹੀਂ ਮਿਲੇਗੀ ਚੰਗਾ ਕਾਰੋ ਵਾਰ ਮਿਲ ਗਿਆ ਪਰੇਸ਼ਾਨੀਆਂ ਨਹੀਂ ਜਾਣਗੀਆਂ ਬੜੀ ਧਨ ਸੰਪਦਾ ਮਿਲ ਗਈ ਰਹਿਣ ਨੂੰ ਉੱਚਾ ਮਹਿਲ ਮਕਾਨ ਮਿਲ ਗਿਆ ਬੇਚੈਨੀ ਨਹੀਂ ਜਾਏਗੀ ਬੜਾ ਬੈਂਕ ਬੈਲੈਂਸ ਹੋ ਗਿਆ ਨੋਟਾਂ ਦੇ ਅੰਬਾਰ ਲੱਗੇ ਨੇ ਬਿਆਕੁਲਤਾ ਨਹੀਂ ਜਾਏਗੀ ਦੁੱਖ ਨਹੀਂ ਜਾਏਗਾ ਦੁੱਖ ਨਹੀਂ ਜਾਏਗਾ ਬੇਚੈਨੀ ਨਹੀਂ ਜਾਏਗੀ ਪਰੇਸ਼ਾਨੀ ਨਹੀਂ ਜਾਏਗੀ ਚਿੰਤਾ ਨਹੀਂ ਜਾਏਗੀ ਇਹ ਸਭ ਕੁਝ ਉਦੋਂ ਮਿਟਣਗੇ ਜਿਸ ਦਿਨ ਪ੍ਰਮਾਤਮਾ ਮਿਲੇਗਾ ਉਸ ਤੋਂ ਪਹਿਲੇ ਦੁੱਖ ਵੀ ਬਣਿਆ ਰਹੇਗਾ ਸੰਤਾਪ ਵੀ ਬਣਿਆ ਰਹੇਗਾ ਕਿ ਹੋਇਆ ਤੂੰ ਚੋਟੀ ਦਾ ਧਨਵਾਨ ਹੋ ਗਿਆ ਦੁੱਖ ਵੀ ਬਣਿਆ ਰਹੇਗਾ ਚਿੰਤਾ ਵੀ ਬਣੀ ਰਹੇਗੀ ਕਿ ਹੋਇਆ ਤੂੰ ਦਾਰਸ਼ਨਿਕ ਤੇ ਫਿਲਾਸਫਰ ਹੋ ਗਿਆ ਦੁੱਖ ਵੀ ਬਣਿਆ ਰਹੇਗਾ ਕਲੇਸ਼ ਵੀ ਬਣਿਆ ਰਹੇਗਾ ਕਿ ਹੋਇਆ ਤੂੰ ਬਹੁਤ ਵੱਡਾ ਸ਼ਕਤੀਸ਼ਾਲੀ ਰਾਜਨੀਤਿਕ ਹੋ ਗਿਆ ਧਨਵਾਨ ਹੋ ਜਾਏ ਕੀ ਹੋਇਆ ਤੇਰਾ ਮਹਿਲ ਉੱਚਾ ਹੋ ਗਿਆ ਮਕਾਨ ਬਹੁਤ ਵੱਡਾ ਹੋ ਗਿਆ ਦਿਲ ਦੀ ਬਿਆਕਲਤਾ ਨਹੀਂ ਜਾਏਗੀ ਇਹ ਸਭ ਕੁਝ ਉਸ ਦਿਨ ਮਿਟੇਗਾ ਜਿਸ ਦਿਨ ਤੋਂ ਪ੍ਰਮਾਤਮਾ ਹੋ ਜਾਏਗਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ ਭਗਤ ਕਬੀਰ ਐਲਾਨੀਆਂ ਕਹਿੰਦੇ ਨੇ ਬਿਗਰਿਓ ਕਬੀਰ ਆ ਰਾਮ ਧੁਆਈ ਸਾਚ ਭਇਓ ਅਨਕਤੇ ਨ ਜਾਇ ਕਹਿੰਦਾ ਸੰਤਾਂ ਦੀ ਸੰਗਤ ਦੇ ਆਪਾਂ ਐਸੇ ਤਬਦੀਲ ਹੋਏ ਕੀ ਹੋ ਗਏ ਸੱਚ ਹੋ ਗਏ ਹੁਣ ਸੱਚ ਤੇ ਪਰਮਾਤਮਾ ਤੋ ਕਬੀਰ ਕਹਿੰਦੇ ਨਾ ਹੋਵੇਗਾ ਪਰਮਾਤਮਾ ਸੱਚ ਆਪਾਂ ਵੀ ਸੱਚ ਹੋ ਗਏ ਚੈਨ ਨਾਲ ਸੁਣਨਾ ਬਿਗਰੇਓ ਕਬੀਰ RAM ਦੁਹਾਈ ਸਾਚ ਭਇਓ ਅਨਕਤੇ ਨ ਜਾਇ ਮੈਂ ਸੱਚ ਹੋ ਗਿਆ ਅਬ ਤੋ ਜਾਏ ਚੜੇsinghasan ਮਿਲੇ ਹੈ सारंग ਪਾਣੀ RAM ਕਵੇਰਾ ਇਕ ਵਹ ਹੈ ਕੋਈ ਨ ਸਕੇ ਪਛਾਨੇ ਮੈਂ ਕਿ ਸਾਰੇ ਮਨੁੱਖਾਂ ਦਾ ਇਕੋ ਹੀ ਭਵਿਸ਼ਾ RAM ਹੋ ਜਾਣਾ ਭਗਵਾਨ ਹੋ ਜਾਣਾ ਪਰਮਾਤਮਾ ਹੋ ਜਾਣਾ ਤੇ ਪਰਮਾਤਮਾ ਹੋਣ ਦੇ ਵਸੀਲੇ ਪਰਮਾਤਮਾ ਨੇ ਬਖਸ਼ੇ ਹੋਏ ਨੇ ਸਾਰਿਆਂ ਨੂੰ ਦਿੱਤੇ ਹੋਏ ਨੇ ਸੀਮਤ ਨੇ ਇਹ ਅਸੀਮ ਹੋ ਸਕਦੇ ਨੇ ਉਹਨੂੰ ਯਾਦ ਕਰ ਕਰ ਕੇ ਕਿਵੇਂ ਉਸਨੂੰ ਯਾਦ ਕਰੀਏ ਪਹਿਲੇ ਦਰ ਤੱਕ ਪਹੁੰਚੀਏ ਫਿਰ ਦਰ ਲਈ ਘਰ ਦੇ ਵਿੱਚ ਪ੍ਰਵੇਸ਼ ਕਰਾ ਦੇਣਾ ਕਰਾ ਦੇਣਾ ਕਰਾ ਦੇਣਾ